ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਦਾ ਸ਼ਹੀਦੀ ਦਿਹਾੜਾ ਹਰ ਸਾਲ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ, ਜਿਸ ਵਿੱਚ ਗੁਰੂ ਜੀ ਦੇ ਪਰਿਵਾਰ ਦੀ ਅਦੁੱਤੀ ਕੁਰਬਾਨੀ ਨੂੰ ਯਾਦ ਕੀਤਾ ਜਾਂਦਾ ਹੈ। ਜਿਵੇਂ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਧਰਮ ਲਈ ਆਪਣਾ ਸਾਰਾ ਪਰਿਵਾਰ ਨਿਛਾਵਰ ਕਰ ਦਿੱਤਾ ਸੀ। ਇਹ ਦਿਹਾੜਾ ਸਿੱਖ ਕੌਮ ਲਈ ਬਹੁਤ ਹੀ ਮਹੱਤਵਪੂਰਨ ਹੈ, ਜਿਸ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਪੁੱਤਰਾਂ ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ, ਜ਼ੋਰਾਵਰ ਸਿੰਘ, ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਿਜਦਾ ਕੀਤਾ ਜਾਂਦਾ ਹੈ। ਅਮਰੀਕਾ ਦੀ ਵਰਜੀਨੀਆ ਸਟੇਟ ਦੇ ਰਾਜ ਖ਼ਾਲਸਾ ਗੁਰਦੁਆਰਾ ਸਾਹਿਬ ਵਿਖੇ ਵੀ ਇਹ ਸ਼ਹੀਦੀ ਦਿਹਾੜਾ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਰਾਗੀ ਸਿੰਘਾਂ ਵੱਲੋਂ ਗੁਰਬਾਣੀ ਦਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਨੌਜਵਾਨਾਂ ਵੱਲੋਂ ਖੂਨਦਾਨ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ ਸੰਗਤਾਂ ਵੱਲੋਂ ਖੂਨਦਾਨ ਕਰਨ ਲਈ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ।
ਸਰਸਾ ਨਦੀ ਦੇ ਪਿਆ ਵਿਛੋੜਾ, ਕਿਧਰੇ ਬਾਜ ਤੇ ਕਿਧਰੇ ਘੋੜਾ, ਹੋ ਗਿਆ ਲਾਲਾਂ ਦਾ ਜੋੜਾ ਜੋੜਾ ਕਲਗੀਆਂ ਵਾਲੇ ਮਾਹੀ ਦਾ, ਉਹ ਬਾਜਾਂ ਵਾਲੇ ਮਾਹੀ ਦਾ। ਕਿਸੇ ਸ਼ਾਇਰ ਨੇ ਬਹੁਤ ਵਧੀਆ ਲ- ਲਾਈਨਾਂ ਲਿਖੀਆਂ ਨੇ। ਦਸਮ ਪਾਤਸ਼ਾਹ ਕੌਮ ਦਾ ਕਰਜ਼ ਸਿਰ ਤੋਂ ਸਮੇਂ ਸਮੇਂ ਸਿਰ ਆਪ ਉਤਾਰਦੇ ਰਹੇ। ਜਿੱਥੇ ਪਿਤਾ ਦੀ ਲੋੜ ਪਈ ਪਿਤਾ ਦਿੱਤਾ, ਲੋੜ ਪੁੱਤਾਂ ਦੀ ਪਈ ਪੁੱਤ ਵਾਰਦੇ ਰਹੇ। ਸਮੇਂ ਬਾਅਦ ਸੁਲਝਾਇਆ ਹਜ਼ੂਰ ਤਾਈਂ ਆਪ ਸਮੇਂ ਦੀ ਜ਼ੁਲਫ ਸਵਾਰਦੇ ਰਹੇ। ਮੇਰਾ ਦੇਸ਼ ਮੇਰੀ ਕੌਮ ਸੋਵੇ ਮਖਮਲੀ ਗੱਦਿਆਂ ਤੇ, ਆਪ ਸੂਲਾਂ ਦੀ ਛੇਜ ਸ਼ਿੰਗਾਰਦੇ ਰਹੇ। ਆਪਣੇ ਸਿੰਘਾਂ ਨੂੰ ਦੱਸਦੇ, ਸੁਣੋ ਸਿੰਘੋ, ਆਪਣੇ ਫਰਜ਼ ਨੂੰ ਏਦਾਂ ਨਿਭਾਈਦਾ ਜੇ, ਧਰਮ ਰੱਖਣੇ ਦੀ ਜੇਕਰ ਜੰਜ ਚੜ੍ਹ ਪਏ ਤੇ ਉਦੋਂ ਪੁੱਤਾਂ ਦਾ ਨੰਦਰਾ ਪਾਈਦਾ ਜੇ। ਸਾਧ ਸੰਗਤ ਜੀ, ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਸਾਰਾ ਪਤਾ ਹੈ, ਆ ਜਿਹੜਾ ਮਹੀਨਾ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਪਰਿਵਾਰ ਵਿਛੋੜੇ ਦਾ ਮਹੀਨਾ। ਦੁਨੀਆ ਭਰ ਦੇ ਸਿੱਖ ਕਿਤੇ ਵੀ ਵਰਲਡ 'ਚ ਬੈਠੇ ਹੋਏ ਨੇ, ਹੋਰ ਧਰਮਾਂ ਦੇ ਨਾਲ ਸੰਬੰਧਿਤ ਲੋਕ ਜਿੱਥੇ ਵੀ ਬੈਠੇ ਨੇ, ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਹੁੰਦੇ ਨੇ, ਨਮਸਕਾਰ ਕਰਦੇ ਨੇ। ਲਾਸਾਨੀ ਸ਼ਹੀਦੀ ਸਾਨੂੰ ਗੁੜ੍ਹਤੀ ਦਿੱਤੀ ਦਸ਼ਮੇਸ਼ ਪਿਤਾ ਜੀ ਦੇ ਬੱਚਿਆਂ ਨੇ। ਸ਼ਹੀਦੀ ਕਿੱਦਾਂ ਪਾਈਦੀ ਆ, ਸ਼ਹੀਦ ਕਿੱਦਾਂ ਹੋਈਦਾ। ਅਮਰੀਕਾ ਦੇ ਵਰਜੀਨੀਆ ਦਾ ਗੁਰੂ ਘਰ ਆ ਰਾਜ ਖਾਲਸਾ, ਜਿੱਥੋਂ ਦੇ ਨੌਜਵਾਨਾਂ ਦਾ ਹਰ ਵੇਲੇ ਉਪਰਾਲਾ ਹੁੰਦਾ ਹੈ ਸੇਵਾਦਾਰਾਂ ਦਾ ਉਪਰਾਲਾ ਹੁੰਦਾ ਕਿ ਕੌਮ ਦਾ ਕੋਈ ਵੀ ਤਿਉਹਾਰ ਆ, ਉਹਨੂੰ ਬੜੇ ਉਤਸ਼ਾਹ ਨਾਲ ਮਨਾਉਂਦੇ ਨੇ। ਅੱਜ ਉਹਨਾਂ ਨੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਪੁਰਬ ਨੂੰ ਬੜੇ ਉਤਸ਼ਾਹ ਤੇ ਚੰਗੇ ਤਰੀਕੇ ਨਾਲ ਮਨਾਇਆ। ਸਭ ਤੋਂ ਵਧੀਆ ਤੇ ਚੰਗੀ ਗੱਲ ਜਿਹੜੀ ਸਲਾਹਣਯੋਗ ਆ, ਸ਼ਾਬਾਸ਼ ਦੇਣ ਵਾਲੀ ਆ, ਅੱਜ ਦੇ ਦਿਨ ਤੇ ਇਹਨਾਂ ਨੇ ਬਲੱਡ ਡੋਨੇਸ਼ਨ ਦਾ ਪ੍ਰਬੰਧ ਕੀਤਾ ਆ, ਖੂਨਦਾਨ ਜਿਹਨੂੰ ਆਪਾਂ ਕਹਿ ਦਿੰਦੇ ਆ। ਔਰ ਖੂਨਦਾਨ ਕਰਨਾ ਕਈਆਂ ਦੀ ਜਾਨ ਬਚਾਉਣ ਦੇ ਕੰਮ ਵੀ ਆਉਂਦਾ ਆ। ਆਓ ਗੱਲ ਕਰਦੇ ਆ ਇਸ ਗੁਰੂ ਘਰ ਦੇ ਨੌਜਵਾਨ, ਜਿਨ੍ਹਾਂ ਦੇ ਮੋਢਿਆਂ ਤੇ ਕੱਲ ਨੂੰ ਜਿਨ੍ਹਾਂ ਦੇ ਮੋਢਿਆਂ ਤੇ ਕੱਲ ਨੂੰ ਕੌਮ ਦਾ ਭਾਰ ਪੈਣਾ, ਔਰ ਇਹ ਬੜੇ ਚੰਗੇ ਤਰੀਕੇ ਨਾਲ ਨਿਭਾ ਰਹੇ ਨੇ। ਆਓ ਗੱਲ ਕਰਦੇ ਹਾਂ ਟਹਿਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਜਿੱਦਾਂ ਆਪ ਸਭ ਨੂੰ ਪਤਾ ਹੈ ਕਿ ਦਸੰਬਰ ਦਾ ਮਹੀਨਾ ਤੇ ਆਖਰੀ ਵੀਕ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਪੂਰਾ ਪਰਿਵਾਰ ਉਹਨਾਂ ਤੋਂ ਵਿਛੜ ਗਿਆ ਸੀ। ਅ, ਸਾਡੇ ਸਾਰੇ ਸੇਵਾਦਾਰ, ਰਾਜ ਖਾਲਸਾ ਗੁਰੂ ਘਰ ਦੀ ਸਾਰੀ ਸੰਗਤ ਅ, ਬੜੇ ਹੀ ਸਰਧਾ ਪੂਰਵਕ, ਬੜੇ ਹੀ ਸਿੰਪਲ ਤਰੀਕੇ ਨਾਲ ਅ, ਉਹਨਾਂ ਪਰਿਵਾਰ ਵਿਛੋੜਾ ਮਨਾਇਆ ਗਿਆ ਹੈ। ਤੇ ਹਰ ਸਾਲ ਦੀ ਤਰ੍ਹਾਂ ਸਾਡੀ ਕੋਸ਼ਿਸ਼ ਸੀ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਅਸੀਂ ਬਲੱਡ ਡੋਨੇਟ ਆਰਗੇਨਾਈਜ਼ ਕਰ ਸਕ ਅ, ਕਰ ਸਕੇ। ਤੇ ਸਭ ਤੋਂ ਸਭ ਤੋਂ ਜ਼ਿਆਦਾ ਧੰਨਵਾਦ ਸੰਗਤਾਂ ਦਾ, ਜਿਨ੍ਹਾਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਇਆ। ਅ, ਸਾਰੀਆਂ ਸੰਗਤਾਂ ਦਾ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ ਤੇ ਬਹੁਤ ਹੀ ਵਧੀਆ ਸਰਧਾ ਨਾਲ ਤੇ ਸਿੰਪਲ ਤਰੀਕੇ ਨਾਲ, ਅ, ਬਿਲਕੁਲ ਲੰਗਰਾਂ ਦੇ ਵਿੱਚ ਕੋਈ ਮਠਿਆਈ, ਕੋਈ ਅ, ਪਕੌੜਾ ਸਾਹਿਬ ਕੁਛ ਨਹੀਂ ਅ, ਵਰਤਾਇਆ ਗਿਆ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜ਼ਿਆਦਾ ਇਤਿਹਾਸ ਤੇ ਨਾ ਜਾਂਦੇ ਹੋਏ, ਜਿੱਦਾਂ ਭਾਈ ਸਾਹਿਬ ਜੀ ਨੇ ਦੱਸਿਆ ਹੈਗਾ ਇਤਿਹਾਸ ਸਾਡਾ ਆ ਸ਼ਹੀਦੀ ਦਿਹਾੜਿਆਂ ਦਾ, ਤੇ ਸਾਡਾ ਇੱਕ ਛੋਟਾ ਜਿਹਾ ਉਪਰਾਲਾ ਰਿਹਾ, ਸਾਰੇ ਸੇਵਾਦਾਰਾਂ ਵੱਲੋਂ ਮਿਲ ਕੇ ਸ਼੍ਰੀ ਅਖੰਡ ਪਾਠ ਸਾ- ਸਾਹਿਬ ਜੀ ਦਾ ਭੋਗ ਪਾਏ ਗਏ ਨੇ। ਉਸ ਤੋਂ ਉਪਰੰਤ ਲੰਗਰਾਂ ਦੀ ਸੇਵਾ ਚੱਲ ਰਹੀ ਹੈਗੀ ਹੈ। ਐਂਡ ਸਭ ਤੋਂ ਵੱਡੀ ਗੱਲ ਹੈਗੀ ਆ ਮਹਾਂਦਾਨ, ਜਿਹਨੂੰ ਖੂਨਦਾਨ ਕਿਹਾ ਗਿਆ ਹੈਗਾ ਆ, ਉਹਦਾ ਅੱਜ ਇੰਤਜ਼ਾਮ ਕੀਤਾ ਗਿਆ ਹੈਗਾ ਇਨੋਵਾ ਬਲੱਡ ਡਰਾਈਵ ਸਰਵਿਸਿਜ਼ ਵੱਲੋਂ ਵੀ। ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਹੈਗਾ ਆ ਕਿ ਜਿੰਨੀ ਮਰਜ਼ੀ ਅਸੀਂ ਦੁਨੀਆ ਤੇ ਤਰੱਕੀ ਕਰ ਲਈ ਹੈਗੀ ਹੈ, ਪਰ ਜਿਹੜਾ ਖੂਨ ਹੈਗਾ ਆ, ਉਹਦਾ ਕੋਈ ਸਬਸਟੀਟਿਊਟ ਨਹੀਂ ਹੈਗਾ। ਉਹ ਇਨਸਾਨ ਦਾ ਖੂਨ ਹੀ ਇਨਸਾਨ ਦੇ ਕੰਮ ਆ ਸਕਦਾ ਆ। ਤੇ ਇਸੇ ਤਰ੍ਹਾਂ ਹੀ ਅਸੀਂ ਅੱਗੇ ਵੀ ਆਪ ਸਭ ਸ- ਸਾਧ ਸੰਗਤ ਤੋਂ ਸੰ- ਸੰਗਤ ਤੋਂ ਆਸ਼ੀਰਵਾਦ ਚਾਹੁੰਦੇ ਹਾਂ ਕਿ ਇੱਦਾਂ ਵੱਧ ਚੜ੍ਹ ਕੇ ਸਾਰੀ ਸੰਗਤ, ਸਾਰੇ ਸੇਵਾਦਾਰ ਵੱਧ ਚੜ੍ਹ ਕੇ ਸਾਰਿਆਂ ਦੇ ਸਹਿਯੋਗ ਨਾਲ ਸੇਵਾ ਕਰਦੇ ਰਹਿਣ ਤੇ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨੇ ਨੌਜਵਾਨ ਜਿਨ੍ਹਾਂ ਦਾ ਉਪਰਾਲਾ ਹੈ, ਦੀਵਾਲੀ ਹੋਵੇ, ਕੋਈ ਵੀ ਤਿਉਹਾਰ ਹੋਵੇ, ਵਿਸਾਖੀ ਹੋਵੇ, ਇਹ ਬੜੇ ਉਤਸ਼ਾਹ ਨਾਲ ਮਨਾਉਂਦੇ ਨੇ। Sab Rang Tv ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਕੋਟੀ-ਕੋਟੀ ਪ੍ਰਣਾਮ ਕਰਦਾ। ਅੱਜ ਮੌਕਾ ਮਿਲਿਆ, ਅਸੀਂ ਖੁਸ਼ਕਿਸਮਤ ਸਮਝਦੇ ਹਾਂ ਆਪਣੇ ਆਪ ਨੂੰ ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਪੁਰਬ ਤੇ ਇਹਨਾਂ ਨੌਜਵਾਨਾਂ ਨੇ ਸਾਨੂੰ ਸੱਦਾ ਪੱਤਰ ਦਿੱਤਾ ਤੇ ਅਸੀਂ ਇਹਨੂੰ ਕਵਰ ਕਰ ਰਹੇ ਹਾਂ। ਔਰ ਦੋਸਤੋ, ਆਓ ਸੰਗਤ ਜੀ, ਪੰਜ ਜਨਕਾਰੇ ਛੱਡਣੇ ਨੇ, ਉਹਨਾਂ ਸਾਹਿਬਜ਼ਾਦਿਆਂ ਨੂੰ ਪ੍ਰਣਾਮ ਕਰਨੀ ਆ ਪੰਜਾਂ ਜਨਕਾਰਿਆਂ 'ਚ। ਬੋਲੇ ਸੋ ਨਿਹਾਲ।
ਸ੍ਰੀ
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਦੇਖਦੇ ਰਹਿਣਾ Sab Rang Tv. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।